ਉੱਨੀ ਸੌ ਤਰਾਨਵੇਂ ਦਾ ਉਹ ਮਾਮਲਾ ਜਿਸ ਦੇ ਵਿੱਚ ਤਕਰੀਬਨ ਸੱਤ ਜਿਹੜੇ ਸਿੱਖ ਨੌਜਵਾਨ ਸੀਗੇ, ਉਹਨਾਂ ਨੂੰ ਕਤਲ ਕਰ ਦਿੱਤਾ ਜਾਂਦਾ, ਯਾਨੀ ਕਿ ਫੇਕ ਐਨਕਾਊਂਟਰ ਕੀਤਾ ਜਾਂਦਾ, ਤਾਂ Insaaf ਮਿਲਣ ਦੇ ਵਿੱਚ ਤਕਰੀਬਨ ਬੱਤੀ ਸਾਲ ਲੱਗਦੇ ਨੇ। ਸੀਬੀਆਈ ਦੀ ਅਦਾਲਤ ਨੇ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਸਜ਼ਾ ਸੁਣਾਈ ਹੈ। ਐਸਐਸਪੀ ਸਣੇ ਪੰਜ ਹੋਰ ਜਿਹੜੇ ਮੁਲਾਜ਼ਮ ਸੀਗੇ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ। ਸਵਾਲ ਇਹ ਪੈਦਾ ਹੁੰਦਾ ਹੈ, ਇਸ ਸਭ ਦੇ ਵਿੱਚ ਇੱਕ ਅਜਿਹਾ ਸ਼ਖਸ ਜਿਸ ਨੂੰ ਕਿਸੇ ਨੇ ਵੀ ਕ੍ਰੈਡਿਟ ਨਹੀਂ ਦਿੱਤਾ, ਐਸਐਮਓ Kashmir Singh Sohal. ਜਿਸ Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਉੱਨੀ ਸੌ ਤਰਾਨਵੇਂ ਦਾ ਉਹ ਮਾਮਲਾ ਜਿਸ ਦੇ ਵਿੱਚ ਤਕਰੀਬਨ ਸੱਤ ਜਿਹੜੇ ਸਿੱਖ ਨੌਜਵਾਨ ਸੀਗੇ, ਉਹਨਾਂ ਨੂੰ ਕਤਲ ਕਰ ਦਿੱਤਾ ਜਾਂਦਾ, ਯਾਨੀ ਕਿ ਫੇਕ ਐਨਕਾਊਂਟਰ ਕੀਤਾ ਜਾਂਦਾ, ਤਾਂ Insaaf ਮਿਲਣ ਦੇ ਵਿੱਚ ਤਕਰੀਬਨ ਬੱਤੀ ਸਾਲ ਲੱਗਦੇ ਨੇ। ਸੀਬੀਆਈ ਦੀ ਅਦਾਲਤ ਨੇ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਸਜ਼ਾ ਸੁਣਾਈ ਹੈ। ਐਸਐਸਪੀ ਸਣੇ ਪੰਜ ਹੋਰ ਜਿਹੜੇ ਮੁਲਾਜ਼ਮ ਸੀਗੇ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ। ਪਰ ਕਿਤੇ ਨਾ ਕਿਤੇ ਸਵਾਲ ਇਹ ਪੈਦਾ ਹੁੰਦਾ ਹੈ, ਇਸ ਸਭ ਦੇ ਵਿੱਚ ਇੱਕ ਅਜਿਹਾ ਸ਼ਖਸ ਜਿਸ ਨੂੰ ਕਿਸੇ ਨੇ ਵੀ ਕ੍ਰੈਡਿਟ ਨਹੀਂ ਦਿੱਤਾ, ਐਸਐਮਓ Kashmir Singh Sohal, ਜਿਸ ਨੇ ਪੋਸਟਮਾਰਟਮ ਕੀਤਾ, ਵੱਡੇ ਖੁਲਾਸੇ ਕੀਤੇ ਤੇ ਆਖਰ ਪਰ ਉੱਥੋਂ ਕਿਸੇ ਸੰਸਥਾਵਾਂ ਦੀ ਗੱਲ ਕੀਤੀ ਜਾਵੇ, ਸਰਕਾਰ ਦੀ ਗੱਲ ਕੀਤੀ ਜਾਵੇ, ਤਾਂ Kashmir Singh Sohal ਤੋਂ ਆਖਰ ਕਿਨਾਰਾ ਕਿਉਂ ਕੀਤਾ ਗਿਆ, ਕਿਉਂ ਜਿਹੜਾ ਕ੍ਰੈਡਿਟ ਇਸ ਸ਼ਖਸ ਨੂੰ ਨਹੀਂ ਦਿੱਤਾ ਗਿਆ? ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਮੇਰੇ ਸਹਿਯੋਗੀ ਮਨਪ੍ਰੀਤ ਸਾਡੇ ਨਾਲ ਨੇ, ਆਪਾਂ ਗੱਲਬਾਤ ਕਰਾਂਗੇ। ਸੋ ਮਨਪ੍ਰੀਤ, ਕਿਵੇਂ ਦੇਖਦੇ ਹੋ, ਇੱਕ ਤਾਂ ਸੱਤ ਨੌਜਵਾਨਾਂ ਨੂੰ ਚੱਕਿਆ ਜਾਂਦਾ ਹੈ, ਐਨਕਾਊਂਟਰ ਦੇ ਨਾਮ ਤੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ, ਸਿੱਧੇ ਤੌਰ ਤੇ ਕਤਲ ਕਹਿ ਲਓ, ਕਤਲ ਕਰ ਦਿੱਤਾ ਜਾਂਦਾ ਹੈ, ਤਾਂ Insaaf ਮਿਲਣ ਦੇ ਵਿੱਚ ਇੰਨੀ ਦੇਰੀ ਕਿਉਂ ਹੋਈ?
ਬਿਲਕੁਲ।
ਬੱਤੀ ਸਾਲ ਲੱਗੇ, ਲੰਮਾ ਸਮਾਂ ਹੁੰਦਾ, ਪਰਿਵਾਰ ਨੇ ਕਿੰਨੇ ਧੱਕੇ ਖਾਦੇ ਹੋਣੇ ਆ।
ਅ ਬਿਲਕੁਲ ਵਿਵੇਕ, ਜਿਸ ਤਰ੍ਹਾਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਇੱਕ ਅਜਿਹਾ ਵਿਅਕਤੀ ਜਿਸ ਨੂੰ ਉਸ ਦਾ ਬਣਦਾ ਸਨਮਾਨ ਇਸ ਐਨਕਾਊਂਟਰ ਦੇ ਵਿੱਚ ਨਹੀਂ ਮਿਲਿਆ, ਉਸ ਦੀ ਕੀ ਭੂਮਿਕਾ ਸੀ, ਕੀ ਯੋਗਦਾਨ ਦਿੱਤਾ, ਕਿਵੇਂ ਕਿਵੇਂ ਉਹਨਾਂ ਦੇ ਵੱਲੋਂ ਵੀ ਅਦਾਲਤਾਂ ਦੇ ਚੱਕਰ ਕੱਢੇ ਜਾਂਦੇ ਰਹੇ। ਹਾਲਾਂਕਿ ਅੱਜ ਉਹ ਇਸ ਦੁਨੀਆ ਤੇ ਨਹੀਂ ਹੈਗੇ, ਉਹਨਾਂ ਦਾ ਵੀ ਆਪਾਂ ਜ਼ਿਕਰ ਕਰਾਂਗੇ। ਇਸ ਦੇ ਨਾਲ ਹੀ ਜਿਹੜੇ ਇਹ ਪਰਿਵਾਰ ਸੀਗੇ, ਬਹੁਤ ਆਮ ਪਰਿਵਾਰ ਨੇ, ਦਲਿਤ ਪਰਿਵਾਰ ਨੇ, ਗਰੀਬ ਪਰਿਵਾਰ ਸੀਗੇ। ਔਰ ਵੱਡੀ ਗੱਲ ਇਹ ਹੈ ਕਿ ਜਿਹੜੇ ਐਨਕਾਊਂਟਰ ਦੇ ਵਿੱਚ ਮਾਰੇ ਗਏ, ਜਿਨ੍ਹਾਂ ਦਾ ਝੂਠਾ ਫਰਜ਼ੀ ਇਹ ਮੁਕਾਬਲਾ ਬਣਾਇਆ ਗਿਆ, ਉਹਦੇ ਚੋਂ ਚਾਰ ਤਾਂ ਪੁਲਿਸ ਮੁਲਾਜ਼ਮ ਸੀਗੇ, ਮੌਕੇ ਤੇ ਪੁਲਿਸ ਮੁਲਾਜ਼ਮ ਸੀਗੇ ਜਿਹੜੇ ਆਪਣੀ ਆਪਣੀਆਂ ਡਿਊਟੀਆਂ ਤੇ ਤੈਨਾਤ ਸੀਗੇ, ਔਰ ਉਹ ਇਸ ਜਿਹੜੇ ਫਰਜ਼ੀ ਮੁਕਾਬਲੇ ਦਾ ਸ਼ਿਕਾਰ ਹੋਏ।
ਬਿਲਕੁਲ।
ਔਰ Tarntaran ਦੇ ਵਿੱਚ ਇਹ ਫਰਜ਼ੀ ਮੁਕਾਬਲਾ ਹੁੰਦਾ, ਔਰ ਜਿਹੜੇ ਇਹਦੇ ਸਭ ਤੋਂ ਪਹਿਲਾਂ ਦੋਸ਼ੀ, ਆਪਾਂ ਲੜੀ ਬਾਈ ਲੜੀ ਇੱਕ ਵਾਰ ਦਰਸ਼ਕਾਂ ਨੂੰ ਫੇਰ ਦੱਸਾਂਗੇ ਇਸ ਐਨਕਾਊਂਟਰ ਦੀ ਕਹਾਣੀ। ਬਹੁਤ ਸਾਲ ਲੱਗਦੇ ਨੇ, ਜਸਟਿਸ ਡਿਲੇਡ ਜਸਟਿਸ ਡਿਨਾਈਡ ਵੀ ਕਿਹਾ ਜਾਂਦਾ, ਪਰ ਪਰਿਵਾਰਾਂ ਦੇ ਚਿਹਰਿਆਂ ਤੇ ਖੁਸ਼ੀ ਵੀ ਆਉਂਦੀ ਆ। ਉਹ ਬੱਚੇ ਜਿਹੜੇ ਉਸ ਟਾਈਮ ਆਪਣੀਆਂ ਮਾਵਾਂ ਦੀ ਕੁੱਖ ਦੇ ਵਿੱਚ ਸਨ, ਉਹ ਅਦਾਲਤਾਂ ਦੇ ਚੱਕਰ ਕੱਟਦੇ ਰਹੇ, ਪਰ ਹਾਂ ਉਹਨਾਂ ਨੂੰ ਕਿਤੇ ਨਾ ਕਿਤੇ ਹੌਸਲਾ ਸੀ ਕਿ ਅਸੀਂ Insaaf ਦੇ ਲਈ ਲੜਨਾ ਹੈ। ਅੰਤ ਜਿਹੜਾ ਅਦਾਲਤ ਦੇ ਵਿੱਚ ਜਾ ਕੇ Insaaf ਹੋਇਆ। ਇਸ ਦੇ ਕਈ ਸਾਰੇ ਕਾਰਨ ਨੇ। ਇੱਕ ਤਾਂ ਜਦੋਂ ਤੁਸੀਂ ਐਸਐਸਪੀ ਰਿਟਾਇਰ ਹੋ ਰਿਹਾ ਅਧਿਕਾਰੀ ਜਿਸ ਨੂੰ ਸਜ਼ਾ ਹੋਈ ਹੈ, ਤਾਂ ਜਦੋਂ ਉਹ ਆਪਣੀ ਪੋਸਟ ਤੇ ਹੋਊਗਾ ਤਾਂ ਜ਼ਾਹਰ ਹੈ ਕਿ ਉਹਦੇ ਕੋਲ ਇੱਕ ਪਾਵਰ ਹੈ, ਮਿਸਯੂਜ਼ ਆਫ ਪਾਵਰ ਵੀ ਹੋ ਸਕਦਾ ਕਿ ਉਹਨਾਂ ਨੇ ਇੰਨੇ ਸਮੇਂ ਨੂੰ ਮਾਮਲੇ ਜਿਹੜੇ ਲਗਾਤਾਰ ਲਟਕਦੇ ਰਹੇ, ਜਿਸ ਤਰ੍ਹਾਂ ਪਰਿਵਾਰਾਂ ਤੇ ਬਹੁਤ ਸਾਰੇ ਦਬਾਅ ਪਾਉਣ ਦੀ ਵੀ ਕੋਸ਼ਿਸ਼ ਰਹੀ।
ਬਿਲਕੁਲ ਬਿਲਕੁਲ ਬਿਲਕੁਲ
ਤਾਂ ਇਹ ਬਹੁਤ ਸਾਰੇ ਮਾਮਲੇ ਨੇ, ਇੱਕ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਜਿਹੜੇ ਮਨੁੱਖੀ ਅਧਿਕਾਰਾਂ ਨੂੰ, ਹਿਊਮਨ ਰਾਈਟਸ ਨੂੰ ਲੈ ਕੇ ਐਡਵੋਕੇਟ ਨੇ, ਉਹ ਇਹਨਾਂ ਪਰਿਵਾਰਾਂ ਤੋਂ ਫੀਸ ਵੀ ਨਹੀਂ ਲੈਂਦੇ। ਵੱਡੀ ਗੱਲ ਇਹ ਹੈ ਕਿ ਮਨੁੱਖਤਾ ਵੀ ਜ਼ਿੰਦੀ ਹੈ। ਤਾਂ ਇਹ ਜਿਹੜੇ ਵਕੀਲ ਸੀ, ਚਾਹੇ ਇਹਦੇ 'ਚ ਜਗਜੀਤ ਸਿੰਘ ਬਾਜਵਾ ਜਾਂ ਫਿਰ ਪੁਸ਼ਪਿੰਦਰ ਨਾਤਰੀ ਜਿਹੜੇ ਕਈ ਕੇਸ ਲੜ ਰਹੇ ਨੇ, ਸਰਬਜੀਤ ਸਿੰਘ ਵੇਰਕਾ, ਹੋਰ ਵੀ ਕਈ ਸਾਰੇ ਅਜਿਹੇ ਨਾਮ ਹੈਗੇ ਨੇ ਜਿਹੜੇ ਵਕੀਲਾਂ ਦੇ, ਜਿਹੜੇ ਇਹਨਾਂ ਕੇਸਾਂ ਨੂੰ ਲਗਾਤਾਰ ਡੀਲ ਕਰ ਰਹੇ ਨੇ। ਔਰ ਸਮੇਂ-ਸਮੇਂ ਤੇ ਹੁਣ ਜਿਵੇਂ ਮੋਹਾਲੀ ਦੀ ਸੀਬੀਆਈ ਅਦਾਲਤ ਦਾ ਇਹ ਮੌਜੂਦਾ ਮਾਮਲਾ ਹੈ, ਪਰ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਮਾਮਲੇ ਆਉਂਦੇ ਰਹਿੰਦੇ ਨੇ ਜਿੱਥੇ ਸਜ਼ਾ ਹੁੰਦੀ ਰਹੀ ਹੈ, ਜਿਹੜੇ ਦੋਸ਼ੀਆਂ ਨੂੰ ਸਜ਼ਾ ਮਿਲਦੀ ਰਹੀ ਹੈ ਜਿਨ੍ਹਾਂ ਨੇ ਫਰਜ਼ੀ ਮੁਕਾਬਲੇ ਕੀਤੇ, ਕਿਉਂਕਿ ਉਸ ਟਾਈਮ ਇੱਕ ਫਰਜ਼ੀ ਮੁਕਾਬਲਾ ਨਹੀਂ ਹੋਇਆ। ਜਿਹੜੇ ਪੁਲਿਸ ਦੇ ਕੋਲ ਇੰਨੀ ਜ਼ਿਆਦਾ ਪਾਵਰ ਸੀ, ਇੰਨੀ ਪਾਵਰ ਜਿਹੜਾ ਨਾ ਰਸੂਖ ਪੁਲਿਸ ਨੇ ਵਰਤਦੇ ਹੋਏ ਬਹੁਤ ਸਾਰੇ ਨੌਜਵਾਨਾਂ ਨੂੰ ਫੀਤੀਆਂ ਲਾਉਣ ਦੇ ਲਈ ਵੀ ਮਾਰ ਮੁਕਾਇਆ। ਇਹ ਵੀ ਗੱਲ ਚੱਲਦੀ ਰਹੀ ਮਾਝੇ 'ਚ ਕਿ ਆਪਣੀਆਂ ਫੀਤੀਆਂ ਵਧਾਉਣ ਲਈ Punjab ਦੀ ਜਵਾਨੀ ਦਾ ਖੂਨ ਹੈ ਜਿਹੜਾ ਡੋਲਿਆ ਗਿਆ, Punjab ਦੀ ਜਵਾਨੀ ਦੀ ਬਲੀ ਹੈ ਜਿਹੜੀ ਉਹ ਦਿੱਤੀ ਗਈ। ਮਾਝੇ ਦੇ ਵਿੱਚੋਂ ਕਿਹਾ ਗਿਆ ਕਿ ਬਹੁਤ ਸਾਰਾ ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਬਰਾਤਾਂ ਨਹੀਂ ਗਈਆਂ ਜਿੱਥੇ ਅਜਿਹੀਆਂ ਕਾਰਵਾਈਆਂ ਹੋਈਆਂ, ਜਿੱਥੇ ਪੁਲਿਸ ਨੇ ਚੁੱਕ ਚੁੱਕ ਨੌਜਵਾਨਾਂ ਦਾ ਕਤਲੇਆਮ ਕੀਤਾ। ਪਰ ਜਿਵੇਂ ਜਿਵੇਂ ਪਰਤਾਂ ਖੁੱਲੀਆਂ ਕਿ ਫਰਜ਼ੀ ਨੇ, ਮਾਮਲੇ ਰਜਿਸਟਰਡ ਹੁੰਦੇ ਰਹੇ। ਭਾਈ ਜਸਵੰਤ ਸਿੰਘ ਖਾਲੜਾ ਇੱਕ ਵੱਡਾ ਨਾਮ, ਉਹਨਾਂ ਨੇ ਇੱਕ ਅੰਕੜਾ ਬਣਾਇਆ ਔਰ ਉਹਨਾਂ ਨੂੰ ਜਿਨ੍ਹਾਂ ਲਾਸ਼ਾਂ ਨੂੰ ਲਵਾਰਸ ਕਹਿ ਕੇ ਪੁਲਿਸ ਦੇ ਵੱਲੋਂ ਸਾੜਿਆ ਸਾੜਿਆ ਗਿਆ, ਤਾਂ ਉਸ ਉਹਨਾਂ ਲਾਸ਼ਾਂ ਦੀ ਉਹਨਾਂ ਦੇ ਵੱਲੋਂ ਪਛਾਣ ਕੀਤੀ ਗਈ। ਤਾਂ ਇਹ ਵੀ ਸੱਤ ਉਹ ਲੋਕ ਸਨ ਜਿਹੜੇ ਲਵਾਰਸ ਕਹਿ ਕੇ ਜਲਾ ਦਿੱਤੇ ਗਏ ਸੀਗੇ। ਜਿਹੜਾ ਸਰਹਾਲੀ ਪੁਲਿਸ ਸਟੇਸ਼ਨ ਤੋਂ ਇਹਨਾਂ ਨੂੰ ਚੁੱਕਿਆ ਜਾਂਦਾ ਤੇ ਫਿਰ ਇਹਨਾਂ ਦਾ ਜਿਹੜਾ ਐਨਕਾਊਂਟਰ ਹੁੰਦਾ ਤੇ ਫਿਰ ਇਹਨਾਂ ਨੂੰ ਜਿਹੜਾ ਲਵਾਰਸ ਕਹਿ ਕੇ ਜਲਾ ਵੀ ਦਿੱਤਾ ਜਾਂਦਾ। ਪਰਿਵਾਰ ਕਹਿੰਦੇ ਕਿ ਸਾਨੂੰ ਅੱਜ ਤੱਕ ਡੈੱਡ ਬੋਡੀ ਤਾਂ ਕੀ ਕਿਸੇ ਨੇ ਵਿਖਾਉਣੀ ਸੀ, ਸਾਨੂੰ ਫੁੱਲ ਵੀ ਦੇਖਣ ਦਾ ਮੌਕਾ ਨਹੀਂ ਮਿਲਿਆ। ਤਾਂ ਹੁਣ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਇਹਦੇ ਤੇ ਜਿਹੜੇ ਦੋਸ਼ੀ ਨੇ, ਸਾਬਕਾ ਐਸਐਸਪੀ ਭੁਪਿੰਦਰਜੀਤ ਸਿੰਘ ਰਿਟਾਇਰ ਹੋਏ ਨੇ ਐਸਐਸਪੀ ਦੇ ਤੌਰ ਤੇ, ਉਦੋਂ ਡੀਐਸਪੀ ਸਨ। ਤਾਂ ਡੀਐਸਪੀ ਦਵਿੰਦਰ ਸਿੰਘ ਜਿਹੜੇ ਉਹ ਰਿਟਾਇਰ ਹੋਏ ਨੇ, ਉਹ ਵੀ ਦੋਸ਼ੀ ਨੇ ਇਸ ਮਾਮਲੇ ਦੇ ਵਿੱਚ। ਸਾਬਕਾ ਐਸਐਸਪੀ ਭੁਪਿੰਦਰ ਸਿੰਘ, ਇਹ ਦੋ ਨਾਮ ਹੋ ਗਏ। ਤੀਜਾ ਨਾਮ ਹੈ ਇੰਸਪੈਕਟਰ ਸੂਬਾ ਸਿੰਘ, ਉਹ ਵੀ ਇਸ ਮਾਮਲੇ ਦੇ ਵਿੱਚ ਦੋਸ਼ੀ ਨੇ। ਇੰਸਪੈਕਟਰ ਗੁਲਬਰਗ ਸਿੰਘ ਅਤੇ ਇੰਸਪੈਕਟਰ ਰਘਬੀਰ ਸਿੰਘ। ਤਾਂ ਇਹ ਪੰਜ ਪੁਲਿਸ ਅਫਸਰ ਦੋਸ਼ੀ ਨੇ, ਜਿਉਂਦੇ ਨੇ, ਤਾਂ ਹੁਣ ਇਹਨਾਂ ਨੂੰ ਉਮਰ ਕੈਦ ਹੋਈ ਹੈ। ਪਰ ਇਸ ਦੇ ਵਿੱਚ ਪੰਜ ਹੋਰ ਨਾਮ ਸੀ, ਪੰਜ ਹੋਰ ਪੁਲਿਸ ਅਧਿਕਾਰੀਆਂ ਦੇ ਨਾਮ ਸੀ, ਪਰ ਉਹ ਪਹਿਲਾਂ ਹੀ ਜਿਹੜਾ ਰੱਬ ਨੂੰ ਪਿਆਰੇ ਹੋ ਚੁੱਕੇ ਨੇ, ਇਸ ਦੁਨੀਆ ਤੋਂ ਜਾ ਚੁੱਕੇ ਨੇ। ਇਸ ਕਰਕੇ ਹੁਣ ਉਹਨਾਂ ਨੂੰ, ਹਾਲਾਂਕਿ ਸਜ਼ਾ ਦੇ ਵਿੱਚ ਉਹ ਵੀ ਦੇਖੋ ਕਿ ਉਹਨਾਂ ਦੇ ਸਿਵਿਆਂ ਦੇ ਵਿੱਚ ਵੀ ਜਾ ਕੇ ਇੱਕ ਦਾਗ ਲੱਗਣ ਵਾਲੀ ਗੱਲ ਹੈ ਕਿ ਅੱਜ ਉਹਨਾਂ ਦੇ ਪਰਿਵਾਰਾਂ ਨੂੰ ਵੀ ਮਹਿਸੂਸ ਹੋ ਰਿਹਾ ਹੋਊਗਾ ਕਿਸੇ ਵਕਤ ਪਾਵਰ ਦੇ ਜਿਹੜੇ ਮਿਸਯੂਜ਼ ਦਾ, ਜਿਹੜਾ ਪਾਵਰ ਦੇ ਨਸ਼ੇ ਦੇ ਵਿੱਚ ਜਿਹੜੀਆਂ ਉਹਨਾਂ ਦੇ ਪਰਿਵਾਰਾਂ ਨੇ ਗਲਤੀਆਂ ਕੀਤੀਆਂ ਜਾਂ ਜਦੋਂ ਉਹਨਾਂ ਦੇ ਮੈਂਬਰਾਂ ਨੇ ਗਲਤੀਆਂ ਕੀਤੀਆਂ ਤਾਂ ਉਹਨਾਂ ਦਾ ਅੱਜ ਨਤੀਜਾ ਉਹਨਾਂ ਨੂੰ ਭੁਗਤਣਾ ਪੈ ਰਿਹਾ। ਤਾਂ ਇਹਨਾਂ ਦੇ ਪਰਿਵਾਰ ਵੀ ਅੱਜ ਨਮੋਸ਼ੀ ਦਾ ਸਮਾਜ ਦੇ ਵਿੱਚ ਸਾਹਮਣਾ ਕਰ ਰਹੇ ਹੋਣਗੇ ਕਿ ਉਸ ਟਾਈਮ ਅਜਿਹਾ ਘਾਣ ਆ ਜਿਹੜਾ ਇਹਨਾਂ ਦੇ ਵੱਲੋਂ ਕੀਤਾ ਗਿਆ। ਪਰ ਹਾਲਾਂਕਿ ਹੁਣ ਅਦਾਲਤ ਨੇ Insaaf ਕਰ ਦਿੱਤਾ, ਸਜ਼ਾ ਮਿਲ ਗਈ ਹੈ। ਉਮਰ ਕੈਦ ਦੀ ਸਜ਼ਾ ਨਾਲ ਸਾਢੇ ਸਤਾਰਾਂ ਲੱਖ ਰੁਪਏ ਦਾ ਜੁਰਮਾਨਾ ਵੀ ਕੀਤਾ ਗਿਆ ਔਰ ਹਾਲਾਂਕਿ ਪਰਿਵਾਰਾਂ ਨੂੰ ਕੰਪਨਸੇਟ ਕੀਤਾ ਜਾਊਗਾ ਇਹ ਜੁਰਮਾਨਾ, ਪਰ ਪਰਿਵਾਰਾਂ ਦੀ ਵਿਵੇਕ ਜੱਦੋਜਹਿਦ ਬਹੁਤ ਲੰਬੀ ਹੈ, ਕਿਉਂਕਿ ਬੱਤੀ ਸਾਲ, ਔਰ ਉਹ ਪਰਿਵਾਰ ਜਿਸ ਤਰ੍ਹਾਂ ਪਹਿਲਾਂ ਜ਼ਿਕਰ ਕਰ ਦਿੱਤਾ, ਤਾਂ ਇੱਕ ਸਾਡੇ nirpakh post ਤੇ ਵੀ ਅਸੀਂ ਉਹਨਾਂ ਦੀਆਂ ਮੁਲਾਕਾਤਾਂ ਚਲਾਈਆਂ, ਤੁਸੀਂ ਵੀ ਇੰਟਰਵਿਊ ਕੀਤੇ, ਮੈਂ ਵੀ ਇੰਟਰਵਿਊ ਕੀਤੇ ਨੇ। ਉਹ ਕਹਿੰਦੇ ਕਿ ਇੱਕ ਬੀਬੀ ਕਿ ਮੈਂ ਆਪਣੇ ਪਤੀ ਦੇ ਲਈ ਭਾਂਡੇ ਮਾਂਜ ਮਾਂਜ ਕੇ ਤਰੀਕਾਂ ਤੇ ਆਉਂਦੀ ਰਹੀ, ਕਿਸੇ ਤੋਂ ਫੜ ਲਏ ਪੈਸੇ, ਕਿਸੇ ਤੋਂ ਦੋ ਸੌ ਚਾਰ ਸੌ ਫੜ ਕੇ। ਅੱਜ ਦੇ ਸਮੇਂ ਦੇ ਅੱਜ ਦੀ ਜਨਰੇਸ਼ਨ ਨੂੰ ਤਾਂ ਹਾਲਾਂਕਿ ਇਸ ਦੀ ਕੋਈ ਸਮਝ ਨਹੀਂ ਆਉਂਦੀ, ਜਿਹੜੀ ਹਜ਼ਾਰਾਂ ਸੈਂਕੜੇ ਰੁਪਏ ਜਿਹੜੇ ਉਡਾਉਣ ਲੱਗੇ ਨਹੀਂ ਸੋਚਦੀ, ਪਰ ਤੁਸੀਂ ਦੇਖੋ ਉਹਨਾਂ ਪਰਿਵਾਰਾਂ ਦਾ ਸਬਰ, ਉਹਨਾਂ ਨੇ ਸੌ ਸੌ ਦੋ ਦੋ ਸੌ ਰੁਪਈਆ ਇਕੱਠਾ ਕਰਕੇ ਦਿਹਾੜੀਆਂ ਤੇ ਭਾਂਡੇ ਮਾਂਜ ਕੇ ਅਦਾਲਤਾਂ ਦੇ ਵਿੱਚ ਬੱਤੀ ਸਾਲ Insaaf ਦੀ ਲੜਾਈ ਲੜੀ, ਬੱਤੀ ਸਾਲ ਜਿਹੜਾ ਸੰਘਰਸ਼ ਉਹਨਾਂ ਨੇ ਕੀਤਾ। ਤੇ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਪਰਿਵਾਰ ਨੇ, ਪਰ ਇਹਨਾਂ ਪਰਿਵਾਰਾਂ ਲਈ ਕਿੰਨਾ ਮੁਸ਼ਕਲ ਹੋਊਗਾ। ਤੁਸੀਂ ਦੇਖੋ ਕਿ ਇੱਕ ਪੋਲੀਟੀਕਲ ਦਬਾਅ, ਇੱਕ ਆਮ ਪਰਿਵਾਰ, ਇੱਕ ਉਹਨਾਂ ਕੋਲੇ ਲੜਨ ਦੇ ਲਈ ਪੈਸੇ ਵੀ ਨਹੀਂ ਹੈਗੇ, ਦੂਜਾ ਉਹ ਟੁੱਟ ਚੁੱਕੇ ਨੇ, ਜਿਹੜੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਸੀ ਜਿਨ੍ਹਾਂ ਨੇ ਘਰ ਨੂੰ ਚਲਾਉਣਾ ਸੀ, ਜਿਹੜੇ ਮੁਖੀ ਸੀਗੇ ਘਰ ਦੇ, ਉਹ ਪਹਿਲਾਂ ਹੀ ਜਾ ਚੁੱਕੇ ਸੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਇਹਨਾਂ 'ਚ ਦੋ ਔਰਤਾਂ ਉਹਨੇ, ਸ਼ਿੰਦਾ ਸਿੰਘ ਸ਼ਿੰਦਾ ਸਿੰਘ ਦੇ ਪੁੱਤਰ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ। ਉਦੋਂ ਉਹ ਸੱਤ ਮਹੀਨੇ ਦੀ ਉਹਦੀ ਮਾਤਾ ਪ੍ਰੈਗਨੈਂਟ ਸੀਗੀ ਜਦੋਂ ਸ਼ਿੰਦਾ ਸਿੰਘ ਹੋਣ ਵਾਲਾ ਸੀ। ਤਾਂ ਉਹ ਜਨਾਨੀ ਨੇ ਸਾਰੀ ਉਮਰ ਚਿੱਟੀ ਚੁੰਨੀ 'ਚ ਕੱਢੀ ਹੈ, ਵਿਧਵਾ ਸਾਰੀ ਉਮਰ ਰਹੀ ਹੈ। ਵਿਧਵਾ ਹੋਣ ਦੇ ਬਾਵਜੂਦ ਉਹਨੇ ਉਹ ਸੰਘਰਸ਼ ਲੜਿਆ, ਉਹਨੇ ਆਪਣੇ ਉਹ ਪੁੱਤ ਨੂੰ ਵੀ ਪਾਲਿਆ ਜਿਹੜਾ ਉਦੋਂ ਦੀ ਕੁੱਖ ਦੇ ਵਿੱਚ ਸੀ ਜਦੋਂ ਉਹਦਾ ਘਰ ਵਾਲਾ ਪੁਲਿਸ ਦੇ ਵੱਲੋਂ ਚੁੱਕ ਕੇ ਮਾਰ ਦਿੱਤਾ ਗਿਆ। ਤੇ ਬੜੀ ਲੰਬੀ ਤੇ ਬੜੀ ਦਰਦ ਭਰੀ ਇਹ ਜਿਹੜੀ ਦਾਸਤਾਨ ਆ, ਪਰ ਇਹ ਜਿਹੜਾ ਸੀਗਾ ਇਹਦਾ ਪਿਛੋਕੜ ਆਪਾਂ ਫਰੋਲ ਰਹੇ ਸੀ, ਇਹ ਤਾਂ ਫਰੋਲ ਰਹੇ ਆ, ਇਹਦਾ ਅਧਿਕਾਰੀ ਤਾਂ ਜਿਹੜੇ ਆਪਾਂ ਦੱਸਦੇ, ਔਰ ਉਹਦੇ 'ਚ ਜੇ ਜਿਹੜਾ ਕੇਸ ਬਣਾਇਆ ਗਿਆ, ਪਹਿਲਾਂ ਡਕੈਤੀ ਦਾ ਕੇਸ ਪਾਇਆ ਗਿਆ ਸੀਗਾ।
ਬਿਲਕੁਲ ਬਿਲਕੁਲ ਬਿਲਕੁਲ
ਇਹ ਡਕੈਤੀ ਦੇ ਕੇਸ ਦੇ ਵਿੱਚ ਮੰਗਲ ਸਿੰਘ ਨੂੰ ਤਸੀਹੇ ਦਿੱਤੇ ਗਏ, ਟੌਰਚਰ ਕੀਤਾ ਗਿਆ। ਇੰਨੇ ਤਸੀਹੇ, ਇੰਨਾ ਤਸ਼ੱਦਦ ਹੁੰਦਾ ਸੀ ਉਸ ਵਕਤ ਦਾ, ਸਮਝ ਸਕਦੇ ਹਾਂ ਕਿ ਪੁਲਿਸ ਦੇ ਤਸੀਹਿਆਂ ਦੇ ਨਾਲ ਹੀ ਮੰਗਲ ਸਿੰਘ ਆ ਜਿਹੜਾ ਆਪਣੀ ਜਾਨ ਤੋਂ ਹੱਥ ਧੋ ਬੈਠਦਾ। ਤਾਂ ਹੁਣ ਉਸ ਦੀ ਮੌਤ ਤੇ ਪਰਦਾ ਪਾਉਣ ਦੇ ਲਈ ਪੁਲਿਸ ਕੀ ਕਰਦੀ ਹੈ? ਪੁਲਿਸ ਛੇ ਛੇ ਬੰਦੇ ਹੋਰ ਮਾਰਦੀ ਹੈ, ਜਿਹਦੇ 'ਚ ਇਹ ਚਾਰ ਜਿਹਦੇ 'ਚ ਇਹ ਚਾਰ ਪੁਲਿਸ ਮੁਲਾਜ਼ਮ ਜਿਹੜੇ ਸ਼ਾਮਲ ਨੇ, ਜਿਹੜੇ ਇਹਨਾਂ ਪਰਿਵਾਰਾਂ ਦਾ ਜ਼ਿਕਰ ਕਰ ਰਹੇ ਛੇ।
ਤਾਂ ਸ਼ੁਰੂ ਸ਼ੁਰੂਆਤ ਇਹਦੀ ਉੱਥੋਂ ਹੀ ਹੋਈ ਸੀ।
ਸ਼ੁਰੂਆਤ ਮੰਗਲ ਸਿੰਘ ਤੋਂ ਹੋਈ, ਮੰਗਲ ਸਿੰਘ ਤੋਂ ਸ਼ੁਰੂਆਤ ਹੁੰਦੀ ਹੈ, ਕਿਉਂਕਿ ਕਿਉਂਕਿ ਗੁਨਾਹਾਂ ਨੂੰ ਲੁਕਾਉਣ ਦੇ ਲਈ ਕਹਿੰਦੇ ਕਿ ਇੱਕ ਝੂਠ ਲੁਕਾਉਣ ਇੱਕ ਝੂਠ ਲੁਕਾਉਣ ਦੇ ਲਈ ਉਹਦੇ ਤੇ ਸੌ ਝੂਠ ਮਾਰਨੇ ਪੈਂਦੇ ਆ, ਦਸ ਝੂਠ ਮਾਰਨੇ ਪੈਂਦੇ ਆ ਪਰਦਾ ਪਾਉਣ ਦੇ ਲਈ।
ਮੰਗਲ ਸਿੰਘ ਤੋਂ ਹੁੰਦੀ ਹੈ ਸ਼ੁਰੂਆਤ, ਦੂਜਾ ਬੋਲਣਾ ਪੈਂਦਾ ਕਹਿ ਲਓ।
ਤਾਂ ਉਵੇਂ ਹੈ, ਪੁਲਿਸ ਨੇ ਕਹਾਣੀ ਬਣਾਈ ਝੂਠੀ, ਪਰਦਾ ਪਾਉਣ ਦੀ ਕੋਸ਼ਿਸ਼, ਛੇ ਬੰਦੇ ਹੋਰ ਆ ਜਿਹੜੇ ਉਹਨਾਂ ਨੂੰ ਵੀ ਇਸ ਦੁਨੀਆ ਤੋਂ ਪੁਲਿਸ ਨੇ ਤੋਰਿਆ, ਉਹਨਾਂ ਉਹਨਾਂ ਦਾ ਫਰਜ਼ੀ ਐਨਕਾਊਂਟਰ ਕੀਤਾ। ਹੁਣ ਆਪਾਂ ਜ਼ਿਕਰ ਕਰ ਰਹੇ ਸੀਗੇ ਕਿ ਜਿਹੜਾ ਇਹਦੇ ਚ ਨਾਮ ਦੱਸ ਦਿੰਦੇ ਹਾਂ, ਇੱਕ ਵਾਰ ਜ਼ਰੂਰ ਦੱਸ ਦਈਏ ਕਿ ਜਿਹੜੇ ਬੰਦਿਆਂ ਦਾ ਐਨਕਾਊਂਟਰ ਹੋਇਆ, ਚਾਰ ਜਿਹੜੇ ਪੁਲਿਸ ਮੁਲਾਜ਼ਮ ਸਨ ਉਸ ਵਕਤ ਜਿਨ੍ਹਾਂ ਦੀ ਅਸੀਂ ਗੱਲ ਕਰ ਰਹੇ ਹਾਂ, ਉਹਨਾਂ 'ਚ ਦੇਸਾ ਸਿੰਘ, ਸ਼ਿੰਦਾ ਸਿੰਘ, ਬਲਕਾਰ ਸਿੰਘ ਤੇ ਮੰਗਲ ਸਿੰਘ, ਇਹ ਜਿਹੜੇ ਉਦੋਂ ਦੇ ਜਿਹੜੇ ਪੁਲਿਸ ਦੇ ਆਪਣੇ ਹੀ ਮੁਲਾਜ਼ਮ ਪੁਲਿਸ ਦੇ ਵੱਲੋਂ ਐਨਕਾਊਂਟਰ ਜਿਹੜੇ ਕਰ ਦਿੱਤੇ ਗਏ ਸੀ। ਤਾਂ ਹੁਣ ਆਪਾਂ ਚੱਲਦੇ ਹਾਂ ਕਿ ਜਿਹੜਾ ਇਸ ਮੁਕਾਬਲੇ ਦਾ ਜਾਂ ਇਸ Insaaf ਦੇ ਵਿੱਚ ਇੱਕ ਵੱਡਾ ਨਾਮ ਸੀ ਜਿਹਦਾ ਉਹਨੂੰ ਕ੍ਰੈਡਿਟ ਮਿਲਣਾ ਚਾਹੀਦਾ ਸੀ। ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਪਾਰਟੀਆਂ ਕੋਈ ਗਲਤੀ ਹੋਵੇ ਤਾਂ ਆਪਣੀ ਉਹਦੇ ਤੇ ਪਰਦਾ ਪਾਉਂਦੀਆਂ ਨੇ, ਉਹਦੇ ਤੋਂ ਪਿੱਛੇ ਹਟ ਜਾਂਦੀਆਂ ਨੇ, ਆਪਣੇ ਮੰਤਰੀਆਂ ਤੋਂ ਵੀ ਪਿੱਛੇ ਹਟ ਜਾਂਦੀਆਂ ਨੇ, ਵਿਧਾਇਕਾਂ ਤੋਂ ਵੀ ਪਿੱਛੇ ਹਟ ਜਾਂਦੀਆਂ ਨੇ, ਨਹੀਂ ਜੀ ਅਸੀਂ ਪਾਰਟੀ ਤੋਂ ਵੀ ਕੱਢ ਦਿੱਤਾ ਜਾਂਦਾ, ਅਸੀਂ ਤਾਂ ਜੀ ਅਸੀਂ ਤਾਂ ਸੱਚ ਲਈ ਖੜੇ ਆ, ਇਹਨਾਂ ਦਾ ਸਾਡੇ ਨਾਲ ਕੋਈ ਸੰਬੰਧ ਨਹੀਂ ਹੈ।
ਹਾਂ, ਕੱਢ ਦਿੱਤਾ ਜਾਏਗਾ।
ਜੇ ਉਹਦਾ ਕੋਈ ਮਾੜਾ ਕੰਮ ਹੋਵੇ, ਚੰਗਾ ਕੰਮ ਹੋਵੇ ਕਿਸੇ ਵੀ ਮੰਤਰੀ, ਐਮਐਲਏ ਜਾਂ ਵਿਧਾਇਕ ਦਾ, ਉਹਨੂੰ ਦੇਖਿਆ ਤਾਂ ਅਸੀਂ ਪੁਰਾਣੇ ਸਮੇਂ ਤੋਂ ਲੈ ਕੇ ਅੱਜ ਤੱਕ ਬਹੁਤ ਪ੍ਰਚਾਰਿਆ ਜਾਂਦਾ। ਅੱਜ ਵੀ ਸੋਸ਼ਲ ਮੀਡੀਆ ਤੇ ਬਹੁਤ ਹਵਾ ਦਿੱਤੀ ਜਾਂਦੀ ਹੈ ਕਿ ਸਾਡੇ ਵਿਧਾਇਕ ਨੇ, ਸਾਡੇ ਮੈਂਬਰ ਨੇ, ਸਾਡੀ ਪਾਰਟੀ ਨੇ ਇਹ ਕੰਮ ਕਰਤਾ। ਪਰ ਇੱਕ ਨਾਮ ਜਿਸ ਦਾ ਕ੍ਰੈਡਿਟ ਲੈਣ ਚ ਆਮ ਆਦਮੀ ਪਾਰਟੀ ਵੀ ਫੇਲ ਹੋ ਗਈ ਹੈ, ਉਹ ਹੈ Kashmir Singh Sohal. Kashmir Singh Sohal ਜਿਹੜੇ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਹੈ ਤੇ ਉਹ ਐਮਐਲਏ ਬਣਦੇ ਨੇ। ਤਾਂ ਬਾਰਾਂ ਜੁਲਾਈ ਉੱਨੀ ਸੌ ਤਰਾਨਵੇਂ ਨੂੰ ਡਾਕਟਰ Kashmir Singh Sohal ਦੇ ਵੱਲੋਂ ਹੀ ਇਸ ਫਰਜ਼ੀ ਐਨਕਾਊਂਟਰ ਦੇ ਵਿੱਚ ਮਾਰੇ ਗਏ ਨੌਜਵਾਨਾਂ ਦਾ ਪੋਸਟਮਾਰਟਮ ਕੀਤਾ ਗਿਆ ਸੀ ਔਰ ਉਹਨਾਂ ਨੇ ਇੱਕ ਸਹੀ ਰਿਪੋਰਟ ਤਿਆਰ ਕੀਤੀ ਜਿਸ ਦੇ ਆਧਾਰ ਤੇ ਐਫ ਆਈ ਆਰ ਰਜਿਸਟਰ ਹੋਈ।
ਓਕੇ।
ਇੰਨਾ ਹੀ ਨਹੀਂ, Kashmir Singh Sohal ਨੇ ਉਹ ਚੀਜ਼ਾਂ ਅਦਾਲਤ ਦੇ ਸਾਹਮਣੇ ਵੀ ਰੱਖੀਆਂ ਜੋ ਉਹਨਾਂ ਦੀ ਰਿਪੋਰਟ ਦੇ ਵਿੱਚ ਸਾਹਮਣੇ ਆਇਆ ਕਿ ਗਹਿਰੀਆਂ ਸੱਟਾਂ ਸੀਗੀਆਂ, ਬਾਡੀ ਤੇ ਨਿਸ਼ਾਨ ਸੀਗੇ ਜਿਹੜੇ ਸਾਰੇ ਉਹਨਾਂ ਨੇ ਅਦਾਲਤ ਦੇ ਸਾਹਮਣੇ ਰੱਖੇ, ਗੋਲੀਆਂ ਦੇ ਨਿਸ਼ਾਨ ਸੀਗੇ ਜਿਹੜੇ ਉਹ ਉਹਨਾਂ ਨੇ ਸਾਰੇ ਸਾਹਮਣੇ ਰੱਖੇ। ਉਹਨਾਂ ਨੇ ਕੱਲੀ ਕੱਲੀ ਗੱਲ ਦਾ ਜ਼ਿਕਰ ਅਦਾਲਤ ਦੇ ਵਿੱਚ ਕੀਤਾ, ਅਦਾਲਤ ਦੇ ਵਿੱਚ ਗਵਾਹੀ ਵੀ ਦਿੱਤੀ ਤੇ ਸਹੀ ਪੋਸਟਮਾਰਟਮ ਦੀ ਰਿਪੋਰਟ ਬਣਾਈ। ਉਹ ਰਿਪੋਰਟ ਉਸ ਵਕਤ ਬਣਾਉਣਾ ਕੋਈ ਆਮ ਗੱਲ ਨਹੀਂ ਸੀ, ਬਹੁਤ ਬਹਾਦਰੀ ਵਾਲਾ ਕੰਮ ਸੀ। ਪੁਲਿਸ ਕਾਰਵਾਈ ਦੇ ਉਲਟ ਜਾ ਕੇ, ਪੁਲਿਸ ਪੁਲਿਸ ਦੀ ਜਿਹੜੀ ਕਹਾਣੀ ਸੀ ਰਚੀ ਹੋਈ ਉਸ ਦੇ ਉਲਟ ਜਾ ਕੇ ਐਡਾ ਵੱਡਾ ਸਟੈਂਡ ਲੈਣਾ, ਐਡੀ ਵੱਡੀ ਰਿਪੋਰਟ ਬਣਾਉਣਾ ਕੋਈ ਸਧਾਰਨ ਗੱਲ ਨਹੀਂ ਸੀ, ਬਹੁਤ ਵੱਡੀ ਗੱਲ ਸੀ।
ਵੱਡੀ ਗੱਲ ਹੈ ਬਹੁਤ।
ਤਾਂ ਉਸ ਵਕਤ ਦੇ ਐਸਐਮਓ ਸੀਗੇ Tarntaran ਦੇ ਵਿੱਚ, ਉਹ ਤੈਨਾਤੀ ਸੀਗੀ ਉਹਨਾਂ ਦੀ, ਤਾਂ ਕਸ਼ਮੀਰਾ ਸਿੰਘ ਸੋਹਲ ਦੇ ਵੱਲੋਂ ਇਹ ਰਿਪੋਰਟ ਬਣਾਈ ਗਈ ਔਰ ਇਹ ਰਿਪੋਰਟ ਅਦਾਲਤ ਦੇ ਸਾਹਮਣੇ ਵੀ ਰੱਖੀ ਗਈ। ਹਾਲਾਂਕਿ ਹੁਣ ਉਹਨਾਂ ਦਾ ਕਿਸੇ ਨੇ ਵੀ ਕ੍ਰੈਡਿਟ ਨਹੀਂ ਲਿਆ, ਕਿਸੇ ਸਮਾਜ ਸੇਵਾ ਸੰਸਥਾ ਦੇ ਵੱਲੋਂ ਵੀ ਨਹੀਂ ਪ੍ਰਚਾਰਿਆ ਗਿਆ ਕਿ Kashmir Singh Sohal ਜਿਹੜਾ ਉਹਨਾਂ ਨੇ ਇੰਨੀ ਵੱਡੀ ਭੂਮਿਕਾ ਨਿਭਾਈ ਸੀ, ਤੇ ਨਾ ਹੀ ਆਮ ਆਦਮੀ ਪਾਰਟੀ ਵੀ ਇਸ ਦਾ ਕ੍ਰੈਡਿਟ ਲੈਣ ਦੇ ਵਿੱਚ ਫੇਲ ਹੋ ਗਈ ਹੈ।
ਨਹੀਂ ਦਿੱਤਾ।
ਔਰ ਉੱਥੇ ਅਸੀਂ ਜ਼ਰੂਰ ਉਹਨਾਂ ਨੂੰ ਆਪਣੇ ਵੱਲੋਂ, ਅਸੀਂ ਆਪਣੇ ਅਦਾਰੇ ਦੇ ਵੱਲੋਂ ਉਹਨਾਂ ਨੂੰ ਜ਼ਰੂਰ ਇਹ ਯਾਦ ਕਰ ਰਹੇ ਹਾਂ ਅੱਜ। ਹਾਲਾਂਕਿ ਕੱਲ ਖਬਰ ਸੀ, ਖਬਰ ਅਸੀਂ ਵੀ ਕੀਤੀ, ਖਬਰ ਹੋਰਾਂ ਚੈਨਲਾਂ ਨੇ ਵੀ ਕੀਤੀ, ਖਬਰਾਂ ਚੱਲ ਗਈਆਂ, ਠੀਕ ਹੈ, ਪਰ ਅਸੀਂ ਅੱਜ ਸਪੈਸ਼ਲ ਇੱਕ ਖਾਸ ਰਿਪੋਰਟ ਉਹਨਾਂ ਦੇ ਲਈ ਬਣਾ ਰਹੇ ਹਾਂ ਕਿ ਇੱਕ Kashmir Singh Sohal ਇੱਕ ਉਹ ਨਾਮ ਜਿਸ ਨੇ ਉਸ ਵਕਤ ਐਡੀ ਵੱਡੀ ਭੂਮਿਕਾ ਨਿਭਾਈ।
ਹੋਰਾਂ ਹੋਰਾਂ ਨੇ ਵੀ ਕੀਤੀ।
ਹਾਲਾਂਕਿ ਬਹੁਤ ਸਾਰੇ ਡਾਕਟਰ ਉਸ ਟਾਈਮ ਵੀ ਆਵਾਜ਼ ਉਠਾਉਂਦੇ ਰਹੇ ਹੋਣਗੇ ਝੂਠੀਆਂ ਪੁਲਿਸ ਕਹਾਣੀਆਂ ਦੇ ਖਿਲਾਫ, ਝੂਠੇ ਮੁਕਾਬਲਿਆਂ ਦੇ ਖਿਲਾਫ, ਔਰ ਜਿਹੜੀਆਂ ਸਹੀ ਰਿਪੋਰਟਾਂ ਤਿਆਰ ਕਰਦੇ ਰਹਿਣਗੇ। ਉਹਨਾਂ ਨੇ ਆਪਣਾ ਫਰਜ਼ ਨਿਭਾਇਆ ਇੱਕ ਡਾਕਟਰੀ ਦੇ ਅਹੁਦੇ ਤੇ ਰਹਿੰਦੇ ਹੋਏ, ਸੀਨੀਅਰ ਮੈਡੀਕਲ ਆਫੀਸਰ ਸਨ, ਐਸਐਮਓ ਸਨ Tarntaran ਦੇ, ਉਹਨਾਂ ਨੇ ਆਪਣੀ ਡਿਊਟੀ ਕੀਤੀ। ਇਹ ਨਹੀਂ ਕਿ ਉਹਨਾਂ ਨੇ ਕਿਸੇ ਦੀ ਡਿਊਟੀ ਦੇ ਵਿੱਚ ਵਿਘਨ ਪਾਇਆ ਜਾਂ ਕੋਈ ਰਾਜਨੀਤਿਕ ਉਹਨਾਂ ਨੇ ਲਾਹਾ ਲੈਣਾ ਸੀਗਾ ਉਸ ਵਕਤ, ਉਹਨਾਂ ਨੇ ਆਪਣਾ ਫਰਜ਼ ਅਦਾ ਕੀਤਾ। ਹਾਲਾਂਕਿ ਦੋ ਹਜ਼ਾਰ ਬਾਈ ਚ ਲੋਕਾਂ ਨੇ ਉਹਨਾਂ ਨੂੰ ਚੁਣ ਲਿਆ, ਬਹੁਤ ਸਤਿਕਾਰ ਦਿੱਤਾ।
ਫਰਜ਼ ਅਦਾ ਕੀਤਾ।
ਤਾਂ Kashmir Singh Sohal ਇੱਕ ਉਹ ਨਾਮ ਜਿਹਨੇ ਉਸ ਟਾਈਮ ਪੁਲਿਸ ਦੀ ਝੂਠੀ ਕਹਾਣੀ ਰਚੀ ਹੋਈ ਦੇ ਉਲਟ ਜਾ ਕੇ ਪੋਸਟਮਾਰਟਮ ਦੀ ਰਿਪੋਰਟ ਤਿਆਰ ਕੀਤੀ, ਰਿਪੋਰਟ ਹੀ ਤਿਆਰ ਨਹੀਂ ਕੀਤੀ, ਫਿਰ ਕੋਰਟ ਦੇ ਵਿੱਚ ਗਵਾਹੀ ਵੀ ਦਿੱਤੀ ਕਿ ਇਹ ਗੱਲ ਇਹ ਜਿਹੜੀ ਹੈਗੀ ਹੈ ਉਹ ਇਦਾਂ। ਤੇ ਉੱਥੇ ਹੁਣ ਤੁਸੀਂ ਜ਼ਿਕਰ ਕਰ ਰਹੇ ਸੀਗੇ ਮੇਰੇ ਨਾਲ, ਆਪਾਂ ਜਦੋਂ ਇਹ ਰਿਕਾਰਡ ਵੀ ਕਰਨਾ ਸੀ ਕਿ ਵੀ ਆਖਰ ਕੌਣ ਜ਼ਿੰਮੇਵਾਰ ਹੈ ਇਹਨਾਂ ਜਿਹੜੇ ਮੁਕਾਬਲੇ ਉਸ ਵਕਤ ਹੋਏ।
ਕੌਣ ਜ਼ਿੰਮੇਵਾਰ ਹੈ ਸਭ ਚੀਜ਼ਾਂ ਦਾ? ਹਾਂ, ਵੀ ਗੱਲ ਇਹੀ ਹੁੰਦੀ ਹੈ ਵੀ ਵੀ ਇਹਦਾ ਜਵਾਬਦੇਹ ਕੌਣ ਹੈ, ਕੌਣ ਜਵਾਬ ਦਊਗਾ? ਕਿਉਂਕਿ ਉੱਨੀ ਸੌ ਤਰਾਨਵੇਂ ਦੇ ਵਿੱਚ ਬੇਅੰਤ ਸਿੰਘ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਸੀਗੀ। ਹੁਣ ਇਹਦਾ ਜਵਾਬ ਕਿਹਦਾ ਦੇਣਾ ਬਣਦਾ ਹੈ?
ਬਿਲਕੁਲ
ਪ੍ਰਧਾਨ ਜਿਹੜੇ ਨੇ ਰਾਜਾ ਵੜਿੰਗ ਮੰਗਣਗੇ ਮਾਫੀ, ਜਾਂ ਪ੍ਰਤਾਪ ਬਾਜਵਾ ਮੰਗਣਗੇ, ਜਾਂ ਫਿਰ ਉਹਦਾ ਪੋਤਾ ਮੰਗੇਗਾ?
ਬਿਲਕੁਲ, ਇਹ ਬਹੁਤ ਤੁਹਾਡਾ ਵਾਜਬ ਸਵਾਲ ਹੈ ਕਿ ਪਾਰਟੀਆਂ ਨੇ ਜਦੋਂ ਉਹ ਪਾਵਰ ਦੇ ਵਿੱਚ ਰਹਿ ਰਹੀਆਂ ਸੀ, ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਤੇ ਸਵਾਲ ਉੱਠਦੇ ਨੇ ਕਿ ਬੇਅਦਬੀਆਂ ਕਰਾਈਆਂ ਸਿਸਟਮ ਦੇ ਵਿੱਚ ਰਹਿੰਦੇ ਹੋਏ, ਬੇਅਦਬੀਆਂ ਦਾ ਸਵਾਲ ਉਹਨਾਂ ਤੇ ਆਉਂਦਾ ਹੈ।
ਬਿਲਕੁਲ।
ਹਾਲਾਂਕਿ ਅਦਾਲਤਾਂ ਨੇ ਆਪਣੀ ਕਾਰਵਾਈ ਹੈ ਜਿਹੜੀ ਉਹ ਦੇਖਣੀ ਹੈ ਕਿ ਅਦਾਲਤ ਫੈਸਲਾ ਕਰੇਗੀ ਕਿ ਸਹੀ ਕੀ ਹੈ, ਗਲਤ ਕੀ ਹੈ।
ਪਰ ਸਵਾਲ ਆਉਂਦਾ ਕਿਉਂਕਿ ਉਹ ਉਦੋਂ ਸਰਕਾਰ ਸੀ ਅਕਾਲੀ ਦਲ ਦੀ, ਉਹ ਵਿਦਨ ਪਾਵਰ ਸਨ।
ਬਿਲਕੁਲ।
ਤਾਂ ਹੁਣ ਇੱਥੇ ਕਾਂਗਰਸ ਪਾਰਟੀ ਨੂੰ ਵੀ ਸਵਾਲ ਬਣਦਾ ਕਿ ਤੁਸੀਂ ਉਦੋਂ ਵਿਦਨ ਪਾਵਰ ਸੀਗੇ, ਕਿ ਪਾਰਟੀ 'ਤੇ ਰਹਿੰਦਿਆਂ ਸੁਖਬੀਰ ਸਿੰਘ ਬਾਦਲ ਹਰੀ ਤਾਂ ਮਾਫੀ ਵੀ ਮੰਗ ਚੁੱਕੇ ਨੇ ਕਿ ਜੇ ਸਾਡੇ ਤੋਂ ਕੋਈ ਗੁਨਾਹ ਜਾਂ ਕੋਈ ਹੋਇਆ, ਕੋਈ ਸਾਡੇ ਤੋਂ ਗਲਤੀ ਹੋਈ ਹੈ, ਤਾਂ ਉਹਦੇ ਲਈ ਅਕਾਲ ਤਖਤ ਸਾਹਿਬ ਜਾ ਕੇ ਉਹਨਾਂ ਨੇ ਮਾਫੀ ਮੰਗੀ।
ਹੂੰ ਉਹ ਤਾਂ ਮਾਫੀ ਮੰਗ, ਰਾਹੁਲ ਗਾਂਧੀ ਨੇ ਮਾਫੀ ਮੰਗੀ ਇੰਗਲੈਂਡ ਜਾ ਕੇ ਚੁਰਾਸੀ ਵਾਲੇ ਕਤਲੇਆਮ ਲਈ।
ਬਿਲਕੁਲ, ਚੁਰਾਸੀ ਐਮ ਰਾਹੁਲ ਗਾਂਧੀ ਐਕਸੈਪਟ ਕਰਦੇ ਨੇ ਉਸ ਚੀਜ਼ ਨੂੰ। ਤਾਂ ਬਿਲਕੁਲ ਮੈਨੂੰ ਲੱਗਦਾ ਕਿ Punjab ਦੀ ਲੀਡਰਸ਼ਿਪ ਹੈ ਜਿਹੜੀ ਜਾਂ ਪਾਰਟੀ ਹੈ, ਜਿਸ ਤਰ੍ਹਾਂ ਲਗਾਤਾਰ ਉਹ ਫੀਲ ਕਰਦੇ ਨੇ ਕਿ ਜੇ ਉਹਨਾਂ ਦੀ ਕੋਈ ਗਲਤੀ ਹੈ, ਵੱਡੇ ਜਿਗਰੇ ਨਾਲ ਹੀ ਇਹ ਕੰਮ ਹੁੰਦਾ, ਰਾਹੁਲ ਗਾਂਧੀ ਹੋਰਾਂ ਨੇ ਕੀਤਾ, ਪਰ ਇਹਨਾਂ ਚੀਜ਼ਾਂ ਦੀ ਵੀ ਜ਼ਿੰਮੇਵਾਰੀ ਲੈ ਲੈਣੀ ਬਣਦੀ ਹੈ ਕਿ ਉਦੋਂ ਅਸੀਂ ਵਿਦਨ ਪਾਵਰ ਰਹਿੰਦੇ ਇਹ ਚੀਜ਼ਾਂ ਹੋਈਆਂ। ਇਹ ਸਿਰਫ ਇਹਦੇ ਲਈ ਹੈ ਕਿ ਆਉਣ ਵਾਲੇ ਸਮੇਂ 'ਚ ਅਜਿਹਾ ਘਾਣ ਹੈ, ਕੋਈ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਉਹ ਨਾ ਵਾਪਰਨ। ਇਹੀ ਸਿੱਖਿਆ ਹੀ ਹੁੰਦਾ ਕਿ ਪਿਛਲੇ ਸਮੇਂ ਦੇ ਵਿੱਚ ਜੋ ਗਲਤੀਆਂ ਹੋਈਆਂ ਉਹ ਬਾਅਦ ਦੇ ਵਿੱਚ ਦੁਹਰਾਈਆਂ ਨਾ ਜਾਣ, ਜਿਹੜੀਆਂ ਜਿਹੜੀਆਂ ਬਹੁਤ ਵੱਡਾ ਨੁਕਸਾਨ ਕਰਕੇ ਗਈਆਂ ਸਾਡੀ ਸੁਸਾਇਟੀ ਦਾ, ਸਾਡੇ ਸਮਾਜ ਦਾ, ਇੱਕ ਉਹਨੂੰ ਬਹੁਤ ਵੱਡਾ ਹਰਜਾਨਾ ਭੁਗਤਣਾ ਪਿਆ।
ਬਿਲਕੁਲ।
ਹਾਲਾਂਕਿ ਉਸ ਵਕਤ ਦੀ ਸਰਕਾਰ ਜਾਂ ਮੌਜੂਦਾ ਮੁੱਖ ਮੰਤਰੀ ਸਨ ਜਿਹੜੇ ਬੇਅੰਤ ਸਿੰਘ, ਉਹਨਾਂ ਨੂੰ ਵੀ ਭੁਗਤਣਾ ਪਿਆ। ਉਹਨਾਂ ਦਾ ਵੀ ਆਪਾਂ ਦੇਖਿਆ ਕਿ ਉਹ ਜਿਹੜਾ ਉਹਨਾਂ ਨੂੰ ਵੀ ਇਸ ਦੁਨੀਆ ਤੋਂ ਜਾਣਾ ਪਿਆ, ਕਿਉਂਕਿ ਉਹਨਾਂ ਦੇ ਵੀ ਜਿਹੜਾ ਬੰਬ ਅਟੈਕ ਹੋਇਆ ਇਸੇ ਕਰਕੇ ਹੀ ਹੋਇਆ ਕਿ ਬਹੁਤ ਸਾਰੇ ਨੌਜਵਾਨਾਂ ਨਾਲ ਜੋ ਹੋ ਰਿਹਾ ਸੀ।
ਬਿਲਕੁਲ।
ਹਾਲਾਂਕਿ ਬਹੁਤ ਸਾਰੇ ਕਾਂਗਰਸੀ ਤਾਂ ਇਹ ਕਹਿੰਦੇ ਨੇ ਕਿ ਬੇਅੰਤ ਸਿੰਘ ਸ਼ਾਂਤੀ ਦੇ ਮਸੀਹਾ ਸੀਗੇ, ਪਰ ਜੇ ਮਸੀਹਾ ਸੀਗੇ ਤਾਂ ਫਿਰ ਉਹਨਾਂ ਦਾ ਹੀ ਜਿਹੜਾ ਕਿਉਂ ਉਹਨਾਂ ਨੂੰ ਉਡਾ ਦਿੱਤਾ ਗਿਆ ਬੰਬ ਦੇ ਨਾਲ? ਇਹ ਵੀ ਇਹ ਵੀ ਕੁਝ ਚੀਜ਼ਾਂ ਹੋਈਆਂ ਕਿ ਜਿਹੜਾ Insaaf ਸਮੇਂ-ਸਮੇਂ ਤੇ ਲੋਕ ਫਿਰ ਆਪ ਲੈਂਦੇ ਨੇ ਜਦੋਂ ਸਰਕਾਰਾਂ ਉਹਨਾਂ ਤੋਂ ਫੇਲ ਹੋ ਜਾਂਦੀਆਂ ਨੇ ਜਾਂ ਫਿਰ
ਹੂੰ ਉਹੀ ਗੱਲ ਹੈ। ਬਿਲਕੁਲ ਬਿਲਕੁਲ ਬਿਲਕੁਲ। ਜਿਸ ਤਰੀਕੇ ਨਾਲ ਕਹਿ ਲਓ ਜਸਵੰਤ ਸਿੰਘ ਖਾਲੜਾ ਖੜੇ ਹੋਏ ਸੀਗੇ, ਇੱਕ ਚੰਗਾ ਭਲਾ ਕੰਮ ਕਰ ਰਹੇ ਸੀ, ਫੀਲਡ ਛੱਡ ਕੇ ਆਉਂਦੇ ਨੇ ਵੀ ਮੈਂ ਜਿਹੜੇ ਜੇ ਜੋ ਲੋਕ ਮਰੇ ਨੇ, ਜਿਨ੍ਹਾਂ ਦਾ ਫਰਜ਼ੀ ਇਨਕਾਊਂਟਰ ਹੋ ਰਿਹਾ, ਉਹਨਾਂ ਦਾ ਰਾਖਾ ਬਣਾਂਗਾ। ਉਹਨਾਂ ਨੂੰ ਕੋਈ ਲੋੜ ਹੀ ਨਹੀਂ ਸੀਗੀ, ਚੰਗਾ ਵਧੀਆ ਨੌਕਰੀ ਚੱਲਦੀ ਸੀ, ਸਰਕਾਰੀ ਨੌਕਰੀ ਚੱਲ ਰਹੀ ਸੀ, ਉਹਨਾਂ ਨੂੰ ਕੋਈ ਲੋੜ ਨਹੀਂ ਸੀ।
ਬਿਲਕੁਲ
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਉੱਨੀ ਸੌ ਦਾ ਉਹ ਕਾਲਾ ਦੌਰ ਸੀਗਾ ਜਦੋਂ ਨੌਜਵਾਨ ਮੁੰਡਿਆਂ ਨੂੰ ਘਰੋਂ ਚੱਕ ਕੇ ਮਾਰ ਰਹੇ ਸੀਗੇ, ਜਸਵੰਤ ਸਿੰਘ ਖਾਲੜਾ ਨੇ ਕਿਵੇਂ ਪਤਾ ਲਗਾਇਆ ਕਿ ਕਿੰਨੇ ਨੌਜਵਾਨ ਮਾਰੇ ਗਏ? ਉਹਨਾਂ ਨੇ ਪਤਾ ਕੀਤਾ ਵੀ ਜਿਹੜੇ ਸਰਕਾਰੀ ਅਧਿਕਾਰੀ ਨੇ ਲਾਸ਼ਾਂ ਜਲਾਉਣ ਦੇ ਲਈ ਕਿੰਨੀਆਂ ਲੱਕੜੀਆਂ ਖਰੀਦ ਰਹੇ ਨੇ, ਪਤਾ ਕੀਤਾ। ਫਿਰ ਜਦੋਂ ਸਾਰੀ ਉਹ ਗਿਣਤੀ ਕੀਤੀ ਉਹਨਾਂ ਨੇ ਵੀ ਇੰਨੇ ਕੁ ਟਨ ਲੱਕੜੀਆਂ ਇਹ ਪੁਲਿਸ ਮੁਲਾਜ਼ਮ ਜਿਹੜੇ ਨੇ ਖਰੀਦ ਰਹੇ ਨੇ, ਉਸ ਤੋਂ ਬਾਅਦ ਉਹਨਾਂ ਨੇ ਅੰਦਾਜ਼ਾ ਲਗਾਇਆ ਵੀ ਇੰਨੀਆਂ ਕੁ ਲੱਕੜੀਆਂ ਦੇ ਨਾਲ ਕਿੰਨੀਆਂ ਲਾਸ਼ਾਂ ਜਲਾਈਆਂ ਜਾ ਸਕਦੀਆਂ ਨੇ।
ਬਿਲਕੁਲ ਬਿਲਕੁਲ ਉਹ ਜਿਹੜਾ ਕੁਝ ਚਾਰ ਪੰਜ ਉਹਨਾਂ ਨੇ ਸ਼ਮਸ਼ਾਨ ਘਾਟਾਂ ਦੀ ਵਿਜ਼ਿਟ ਕੀਤੀ, ਰਿਪੋਰਟ ਤਿਆਰ ਕੀਤੀ, ਇੱਕ ਸਹੀ ਪੱਤਰਕਾਰ ਕਹਿ ਸਕਦੇ ਹਾਂ ਉਸ ਟਾਈਮ ਉਹਨਾਂ ਨੇ ਫਰਜ਼ ਨਿਭਾਇਆ ਗਏ, ਔਰ ਈਵਨ ਉਹਨਾਂ ਨੂੰ ਕੈਨੇਡੀਅਨ ਸਿਟੀਜ਼ਨਸ਼ਿਪ ਮਿਲਦੀ ਸੀ ਕਿ ਕਹਿੰਦੇ ਤੁਸੀਂ ਕਿਉਂ ਜਾਣਾ, ਤੁਸੀਂ ਇੱਥੇ ਸਾਡੇ ਕੋਲੇ ਰਹੋ, ਕਿ ਮਤਲਬ ਖਤਰਾ ਤੁਹਾਡੀ ਜਾਨ ਨੂੰ, ਇਹ ਸੀਗਾ ਕਿ ਥ੍ਰੈਟ ਸੀਗਾ।
ਹੂੰ ਰਿਪੋਰਟ ਤਿਆਰ ਕੀਤੀ, you U N O ਤੱਕ ਗਏ ਜਾ ਕੇ। ਹੂੰ ਬਿਲਕੁਲ
ਉਹਨਾਂ ਨਾਲ ਵੀ ਬਹੁਤ ਬੇਇਨਸਾਫੀ ਹੋਈ, ਭਾਈ ਜਸਵੰਤ ਸਿੰਘ ਖਾਲੜਾ ਉਹਨਾਂ ਨਾਲ ਕਿਹੜਾ ਘੱਟ ਹੋਈਆਂ, ਪਰ ਹਾਂ ਉਹ ਇੱਕ ਆਵਾਜ਼ ਉਹ ਅੱਜ ਤੱਕ ਵੀ ਜਿਉਂਦੀ ਆ।
ਬਿਲਕੁਲ।
ਅਮਰੀਕਾ ਦੇ ਵਿੱਚ ਹੁਣ ਸਕੂਲ ਵੀ ਇੱਕ ਖੁੱਲਿਆ ਤਾਂ ਉਹਦਾ ਨਾਂ ਭਾਈ ਜਸਵੰਤ ਸਿੰਘ ਖਾਲੜਾ ਐਲੀਮੈਂਟਰੀ ਸਕੂਲ ਰੱਖਿਆ ਗਿਆ।
ਹੂੰ ਬਿਲਕੁਲ।
ਦੁਨੀਆ ਯਾਦ ਕਰਦੀ ਹੈ ਜੇ ਤੁਸੀਂ ਚੰਗੇ ਕੰਮ ਦੇ ਲਈ, ਚੰਗੇ ਕੌਜ਼ ਦੇ ਲਈ ਖੜਦੇ ਹੋ ਔਰ ਬੇਇਨਸਾਫੀ ਦੇ ਵਿਰੁੱਧ ਆਵਾਜ਼ ਉਠਾਉਂਦੇ ਹੋ, ਲੜਦੇ ਹੋ, ਤਾਂ ਅੱਜ ਵੀ ਉਹਨਾਂ ਨੂੰ ਯਾਦ ਕੀਤਾ ਜਾਂਦਾ। ਤੇ ਉਹਨਾਂ ਨੇ ਇੱਕ ਰਿਪੋਰਟ ਬਣਾਈ ਸੀ ਜਿਸ 'ਚ ਪੱਚੀ ਹਜ਼ਾਰ ਦੇ ਲਗਭਗ ਇੱਕ ਅੰਕੜਾ ਬਣਦਾ ਸੀਗਾ। ਤਾਂ ਉਹ ਰਿਪੋਰਟਾਂ ਅੱਜ ਤੱਕ ਵੀ ਗੂੰਜਦੀਆਂ ਨੇ, ਜਦੋਂ ਅਜਿਹੀਆਂ ਹੋਰ ਸੰਸਥਾਵਾਂ ਦੇ ਵੱਲੋਂ ਵੀ ਜਿਹੜੇ ਕੇਸ ਲੜੇ ਜਾ ਰਹੇ ਨੇ ਜਾਂ ਜਦੋਂ Insaaf ਦੀ ਗੱਲ ਹੁੰਦੀ ਹੈ, ਅਦਾਲਤਾਂ ਦੇ ਵਿੱਚ ਚੱਲਦਾ ਕੇਸ ਚੱਲਦੇ ਨੇ ਤੇ ਅੰਤ Insaaf ਹੋਣ ਦੀ ਉੱਥੇ ਗੱਲ ਆਉਂਦੀ ਹੈ, ਤਾਂ ਉਹਨਾਂ ਨੂੰ ਵੀ ਨਾਲ ਦੀ ਨਾਲ ਬਿਲਕੁਲ ਯਾਦ ਕੀਤਾ ਜਾਂਦਾ ਹੈ ਕਿ ਉਹਨਾਂ ਨੇ ਇਹ ਕਦਮ ਦੀ ਸ਼ੁਰੂਆਤ ਕੀਤੀ ਸੀ। ਤੇ ਫਿਰ ਬਹੁਤ ਸਾਰੀਆਂ ਆਵਾਜ਼ਾਂ ਉੱਠੀਆਂ ਤੇ ਔਰ ਉਹਨਾਂ ਨੇ ਜਿਹੜਾ ਇੱਕ ਚੈਲੰਜ ਕੀਤਾ, ਜਿਸ ਤਰ੍ਹਾਂ ਭਾਈ ਜਸਵੰਤ ਸਿੰਘ ਖਾਲੜਾ ਨੇ ਕਿਹਾ ਕਿ ਹਨੇ ਉਹਨਾਂ ਦਾ ਨਾਮ ਹੀ ਇੱਕ ਹਨੇਰੇ ਨੂੰ ਚੈਲੰਜ ਕਰਨਾ ਸੀ ਕਿ ਇੱਕ ਦੂਰ ਝੌਂਪੜੀ ਦੇ ਵਿੱਚ ਜਦੋਂ ਕੋਈ ਦੀਵਾ ਬਲਦਾ ਹੋਏਗਾ, ਹੋ ਸਕਦਾ ਕਿ ਉਹਦੇ ਨਾਲ ਸਾਰਾ ਹਨੇਰਾ ਦੂਰ ਨਾ ਹੋਵੇ, ਪਰ ਜਿੱਥੇ ਦੀਵਾ ਬਲਦਾ ਹੋਏਗਾ ਉਹਦੇ ਆਸ-ਪਾਸ ਤਾਂ ਹਨੇਰਾ ਨਹੀਂ ਹੋਏਗਾ ਨਾ।
ਨਹੀਂ ਹੋਏਗਾ।
ਤਾਂ ਇਹ ਇਹੀ ਆ ਜਿਹੜੀ ਕਿ ਉਹਨਾਂ ਨੇ ਇਹੀ ਰੋਸ਼ਨੀ ਜਿਹੜੀ ਫੈਲਾਈ ਕਿ ਉਹਦੇ ਆਸ-ਪਾਸ ਹਨੇਰਾ ਨਹੀਂ ਸੀ। ਕਮ ਸੇ ਕਮ ਉਹ ਸਾਰਿਆਂ ਦਾ, ਬਹੁਤ ਸਾਰੇ ਲੋਕਾਂ ਦਾ ਫਰਜ਼ ਬਣਦਾ ਜਿਹੜੇ ਜ਼ਿੰਮੇਵਾਰ ਪੋਜੀਸ਼ਨਾਂ ਤੇ ਰਹਿੰਦੇ ਨੇ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਕੁਝ ਅਜਿਹਾ ਨਾ ਵਾਪਰੇ, ਲੋਕਾਂ ਦੇ ਨਾਲ ਬੇਇਨਸਾਫੀ ਦੀ ਇੱਕ ਹੱਦ ਹੀ ਜਿਹੜੀ ਪਾਰ ਨਾ ਹੋ ਜਾਏ ਕਿ ਲੋਕ ਖੁਦ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲੈਣ ਲੱਗ ਜਾਣ ਔਰ ਖੁਦ ਹੀ ਲੋਕ Insaaf ਆ ਕਰਨ ਲੱਗ ਜਾਣ, ਕੋਈ ਅਜਿਹਾ ਵਕਤ ਨਾ ਆਵੇ। ਇਸ ਕਰਕੇ ਜਿਹੜੀਆਂ ਜ਼ਿੰਮੇਵਾਰੀ ਅਥਾਰਟੀਆਂ ਨੇ, ਜਿਸ ਤਰ੍ਹਾਂ ਅਦਾਲਤਾਂ ਤਾਂ ਆਪਣਾ ਫਰਜ਼ ਅਦਾ ਹੀ ਕਰ ਰਹੇ, ਪਰ ਉੱਥੇ ਹੀ ਸਾਰੀ ਪੁਲਿਸ ਉਸ ਵਕਤ ਵੀ ਨਹੀਂ ਬੁਰੀ ਸੀ, ਸਾਰੀ ਪੁਲਿਸ ਅੱਜ ਇਸ ਵਕਤ ਵੀ ਨਹੀਂ ਬੁਰੀ। ਅੱਜ ਦੇ ਸਮੇਂ ਦੇ ਵਿੱਚ ਵੀ ਕੁਛ ਕੁ ਜ਼ਰੂਰ ਚਿਹਰੇ, ਕੁਛ ਕੁ ਅਜਿਹੀਆਂ ਬਲੈਕ ਸ਼ਿਪਸ ਪੁਲਿਸ ਆਪ ਕਹਿੰਦੀ ਹੈ ਕਿ ਪੁਲਿਸ ਦੇ ਵਿੱਚ ਵੀ ਕੁਛ ਅਜਿਹੀਆਂ ਹਸਤੀਆਂ ਹੁੰਦੀਆਂ ਨੇ, ਤਾਂ ਪਰ ਉਹਨਾਂ ਨੂੰ ਜ਼ਰੂਰ ਇਸ ਇਸ ਦੌਰ ਦੇ ਵਿੱਚ ਵੀ ਸਬਕ ਲੈਣ ਦੀ ਜ਼ਰੂਰਤ ਹੈ ਕਿ ਕਿਤੇ ਨਾ ਕਿਤੇ Insaaf ਜ਼ਰੂਰ ਹੋਏਗਾ। ਉਹਦੇ ਘਰ ਦੇਰ ਹੈ, ਅੰਧੇਰ ਨਹੀਂ, ਕਦੇ ਤਾਂ ਕਦੇ ਜਿਹੜਾ ਕਦੇ ਨਾ ਕਦੇ ਜ਼ਰੂਰ ਜਸਟਿਸ ਹੈ ਜਿਹੜਾ ਹੋਏਗਾ।
ਅੰਧੇਰ ਨਹੀਂ ਹੈਗਾ।
ਤੇ ਇੱਥੇ ਇੱਕ ਕ੍ਰੈਡਿਟ ਹੋਰ ਆਪਾਂ ਜਾਂਦੇ ਜਾਂਦੇ ਦਿੰਦੇ ਆ, ਕਮਲਦੀਪ ਸਿੰਘ ਬਰਾੜ ਇੰਡੀਅਨ ਐਕਸਪ੍ਰੈਸ ਦੇ ਜਰਨਲਿਸਟ ਨੇ, ਉਹਨਾਂ ਨੇ ਇਹ ਜਿਹੜੀ ਖੋਜ ਹੈ ਸਾਰੀ, ਭਾਈ ਜਿਹੜਾ Kashmir Singh Sohal, ਡਾਕਟਰ Kashmir Singh Sohal ਇਸ ਦੁਨੀਆ ਦੇ ਵਿੱਚ ਨਹੀਂ ਨੇ ਉਹ, ਹਾਲਾਂਕਿ ਸਤਾਈ ਜੂਨ ਨੂੰ ਉਹਨਾਂ ਦਾ ਦੇਹਾਂਤ ਹੋਇਆ, ਇਸ ਫੈਸਲੇ ਹੋਣ ਤੋਂ ਬਾਅਦ ਇੱਕ ਮਹੀਨਾ ਪਹਿਲਾਂ ਇਸ ਦੁਨੀਆ ਤੋਂ ਤੁਰ ਗਏ, ਪਰ ਅਸੀਂ ਅੱਜ ਵੀ ਉਹਨਾਂ ਨੂੰ ਜਿਹੜਾ ਨਿੱਘੀ ਸ਼ਰਧਾਂਜਲੀ ਦਿੰਦੇ ਹਾਂ ਤੇ ਔਰ ਇੱਕ ਕ੍ਰੈਡਿਟ ਦਿੰਦੇ ਹਾਂ ਤੇ ਉਹਨਾਂ ਨੂੰ ਜਿਹੜਾ ਸਲਾਮ ਕਰਨਾ ਬਣਦਾ, ਉਹਨਾਂ ਨੂੰ ਸਲੂਟ ਕਰਦੇ ਹਾਂ ਕਿ ਉਹਨਾਂ ਨੇ ਆਪਣੀ ਡਿਊਟੀ ਤੇ ਰਹਿੰਦੇ ਹੋਏ ਆਪਣੇ ਐਸਐਮਓ ਦੇ ਫਰਜ਼ ਨਿਭਾਉਂਦੇ ਹੋਏ ਇੱਕ ਸਹੀ ਪੋਸਟਮਾਰਟਮ ਦੀ ਰਿਪੋਰਟ ਤਿਆਰ ਕੀਤੀ, ਜਿਸ ਦੇ ਆਧਾਰ ਤੇ ਕੱਲ ਉਮਰ ਕੈਦ ਦੀ ਸਜ਼ਾ ਦੋਸ਼ੀਆਂ ਨੂੰ ਜਿਹੜੀ ਸੁਣਾਈ ਗਈ ਹੈ। Kashmir Singh Sohal ਹਰਾਂ ਦਾ ਇੱਕ ਵਾਰ ਫਿਰ ਤੋਂ ਸਾਡੇ ਵੱਲੋਂ ਬਹੁਤ-ਬਹੁਤ ਧੰਨਵਾਦ। ਉਹਨਾਂ ਦੀ ਉਹਨਾਂ ਦੇ ਇਸ ਦੁਨੀਆ ਤੇ ਚਾਹੇ ਉਹ ਨਹੀਂ ਹਨ, ਪਰ ਅਸੀਂ ਉਹਨਾਂ ਦੇ ਜਿਹੜੇ ਪਰਿਵਾਰ ਆਏ ਆ, ਉਹਨਾਂ ਦੇ ਹੋਰ ਨਜ਼ਦੀਕੀ ਸੱਜਣ ਨੇ ਜਾਂ ਉਹ ਲੋਕ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ, ਅਸੀਂ ਸਾਰਿਆਂ ਦਾ ਹੀ ਤਹਿ ਦਿਲੋਂ ਸ਼ੁਕਰੀਆ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਆਪਣਾ ਇੱਕ ਵੱਡਾ ਫਰਜ਼ ਨਿਭਾਇਆ, ਭਾਵੇਂ ਕਿ ਉਹਨਾਂ ਨੂੰ ਕ੍ਰੈਡਿਟ ਹੈ ਜਿਹੜਾ ਨਹੀਂ ਮਿਲਿਆ ਇਸ ਇਹਦੇ ਵਿੱਚ। ਜੀ ਵਿਵੇਕ।
ਸੋ ਬਿਲਕੁਲ ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਡਾਕਟਰ Kashmir Singh Sohal, ਜਿਨ੍ਹਾਂ ਨੇ ਕੁਝ ਵੀ ਨਹੀਂ ਕੀਤਾ ਕਹਿ ਲਓ, ਪਰ ਸਿਰਫ ਤੇ ਸਿਰਫ ਆਪਣਾ ਫਰਜ਼ ਅਦਾ ਕੀਤਾ। ਤਾਂ ਇਸ ਤੋਂ ਪਤਾ ਲੱਗਦਾ ਹੈ ਕਿ ਜਦੋਂ ਇੱਕ ਵਿਅਕਤੀ, ਜਦੋਂ ਇੱਕ ਕਰਮਚਾਰੀ ਸੋਚ ਲਵੇ ਕਿ ਮੈਂ ਹੋਰ ਕੁਝ ਨਹੀਂ ਕਰਨਾ, ਇਮਾਨਦਾਰੀ ਦੇ ਨਾਲ ਚੱਲਣਾ, ਸਿਰਫ ਆਪਣਾ ਫਰਜ਼ ਅਦਾ ਕਰਨਾ ਹੈ, ਤਾਂ ਉਹ ਕੁਝ ਨਾ ਕੁਝ ਜ਼ਰੂਰ ਕਰ ਸਕਦਾ, ਕਿਉਂਕਿ ਉਹ ਉੱਨੀਵੀਂ ਸਦੀ ਦਾ ਉਹ ਕਾਲਾ ਦੌਰ ਸੀਗਾ ਜਦੋਂ ਪੰਜਾਬੀ ਸਿੱਖ ਨੌਜਵਾਨਾਂ ਨੂੰ ਘਰੋਂ ਚੱਕ ਕੇ ਪੁਲਿਸ ਲਿਜਾ ਰਹੀ ਸੀ, ਐਨਕਾਊਂਟਰ ਕਰ ਰਹੀ ਸੀ ਤੇ ਨਾਮੋ ਨਿਸ਼ਾਨ ਤੱਕ ਨਹੀਂ ਸੀ ਮਿਲ ਰਿਹਾ, ਪਰਿਵਾਰਕ ਮੈਂਬਰਾਂ ਨੂੰ ਕੱਪੜੇ ਨਹੀਂ ਸੀ ਮਿਲਦੇ, ਸੰਸਕਾਰ ਨਹੀਂ ਸੀ ਹੁੰਦਾ, ਫੁੱਲ ਚੁੱਕਣ ਦਾ ਮੌਕਾ ਨਹੀਂ ਸੀ ਮਿਲਦਾ। ਤਾਂ ਸਾਰਾ ਕੁਝ ਜਿਹੜਾ ਆ ਉੱਨੀਵੀਂ ਸਦੀ ਦੇ ਵਿੱਚ Punjab ਨੇ ਦੇਖਿਆ, ਉਹ ਦੌਰ ਵੇਖਿਆ ਸ਼ਹੀਦ ਜਸਵੰਤ ਸਿੰਘ ਖਾਲੜਾ ਵੇਖਿਆ, ਜਿਨ੍ਹਾਂ ਨੇ ਕਿ ਆਪਣਾ ਸਾਰਾ ਕੁਝ ਛੱਡ ਕੇ ਸਿਰਫ ਇਹ ਚੀਜ਼ ਧਾਰ ਲਈ ਸੀ ਕਿ ਮੈਂ ਇਹਨਾਂ ਲਵਾਰਿਸ ਲਾਸ਼ਾਂ ਦਾ ਵਾਰਿਸ ਬਣਨਾ ਹੈ, ਕਿਉਂਕਿ ਲਗਾਤਾਰ ਉਹਨਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਗਈਆਂ, ਯੂਐਨਓ ਤੱਕ ਰਿਪੋਰਟ ਸਬਮਿਟ ਕੀਤੀ, ਜਿਸ ਦੇ ਆਧਾਰ ਤੇ ਕਹਿ ਲਓ ਵੀ ਭਾਰਤ ਸਰਕਾਰ ਵੀ ਕੰਬਣ ਲੱਗ ਗਈ ਸੀ ਵੀ ਇਹ ਵਿਅਕਤੀ ਜਿਹੜਾ ਕਿੱਥੋਂ ਆਇਆ ਤੇ ਅੱਜ ਕੀ ਕਰ ਰਿਹਾ। ਬਿਲਕੁਲ ਜਿਸ ਤਰ੍ਹਾਂ Kashmir Singh Sohal ਦੇ ਵੱਲੋਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ, ਸਾਡੇ ਪੂਰੇ ਅਦਾਰੇ ਦੇ ਵੱਲੋਂ ਉਹਨਾਂ ਨੂੰ ਇੱਕ ਵਾਰ ਫਿਰ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ।